ਲੋਕ ਸਭਾ ਚੋਣਾਂ 'ਚ ਕਾਂਗਰਸ ਨੂੰ ਮਿਲੀ ਜਿੱਤ ਤੋਂ ਬਾਅਦ ਆਦਮਪੁਰ ਤੋਂ ਵਿਧਾਇਕ ਸੁਖਵਿੰਦਰ ਕੋਟਲੀ ਨੇ ਪ੍ਰੈਸ ਵਾਰਤਾ ਕੀਤੀ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਭਾਜਪਾ ਤੇ ਤੰਜ ਕੱਸੇ। ਇਸ ਦੌਰਾਨ ਉਹਨਾਂ ਨੇ ਜਿੱਥੇ ਭਾਜਪਾ ਤੇ ਹੋਰ ਪਾਰਟੀ ਨਾਲ ਮਿਲ ਕੇ ਸਰਕਾਰ ਬਣਾਉਣ ਦੀ ਕੋਸ਼ਿਸ਼ ਨੂੰ ਲੈ ਕੇ ਆੜੇ ਹੱਥੀਂ ਲਿਆ, ਉੱਥੇ ਉਹਨਾਂ ਨੇ ਪੰਜਾਬ 'ਚ ਸੀਐਮ ਮਾਨ ਦੇ 13-0 ਦੇ ਨਾਅਰੇ ਤੇ ਕਿਹਾ ਕਿ ਮਾਨ ਸਰਕਾਰ ਦੇ 52 ਵਿਧਾਇਕ ਆਪਣੇ ਹਲਕੇ ਹਾਰ ਗਏ। ਕੋਟਲੀ ਨੇ ਕਿਹਾ ਕਿ 10 ਮੰਤਰੀਆਂ ਸਮੇਤ 52 ਵਿਧਾਇਕ ਆਪਣੇ ਹਲਕਿਆਂ ਵਿੱਚ ਹਾਰ ਗਏ ਨੇ। ਕੋਟਲੀ ਨੇ ਕਿਹਾ ਕਿ 13-0 ਦੇ ਨਾਅਰੇ ਤੇ ਪੰਜਾਬੀ ਨੇ ਇਸ ਵਾਰ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਕੋਟਲੀ ਨੇ ਕਿਹਾ ਕਿ ਸੀਐਮ ਮਾਨ ਆਪਣੇ ਆਪ ਨੂੰ ਇਨਕਲਾਬੀ ਮੰਨਦੇ ਸਨ ਅਤੇ ਅੱਜ ਲੋਕਾਂ ਨੇ ਦੱਸ ਦਿੱਤਾ ਹੈ। ਕੋਟਲੀ ਨੇ ਕਿਹਾ ਕਿ ਸੀਐਮ ਮਾਨ ਨੂੰ ਹੁਣ ਅਸਤੀਫਾ ਦੇ ਦੇਣਾ ਚਾਹੀਦਾ ਹੈ ਅਤੇ ਨੌਕਰੀ ਦੇ ਲਈ ਜੋ ਲੋਕ ਧਰਨੇ ਲਗਾ ਰਹੇ ਨੇ। ਕੋਟਲੀ ਦਾ ਆਰੋਪ ਹੈ ਕਿ ਸਰਕਾਰ ਨੇ ਪੰਜਾਬ ਦੇ ਕਿਸਾਨਾਂ, ਅਧਿਆਪਕਾਂ, ਸਿੱਖ ਨੌਜਵਾਨਾਂ ਸਮੇਤ ਕਈ ਲੋਕਾਂ ਤੇ ਅਤਿਆਚਾਰ ਕੀਤਾ।
ਹਾਂਜੀ, ਜੈ ਸ਼੍ਰੀ ਰਾਮ ਜੀ। ਮੈਂ ਸੁਨੀਲ ਕੁਮਾਰ ਬੰਟੀ, ਯੁਵਾ ਕੌਮੀ ਪ੍ਰਧਾਨ, ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ। ਅੱਜ ਜਿਹੜਾ ਬਲੂ ਸਟਾਰ ਆਪਰੇਸ਼ਨ ਦੌਰਾਨ ਜੋ ਸਾਡੇ ਪੰਜਾਬ ਦੇ ਵਿੱਚ ਸ਼ਹੀਦ ਹੋਏ ਸੀ, ਜਿੱਦਾਂ ਕਿ ਸਾਡੇ ਆਤੰਕਵਾਦ ਦਾ ਸਫਾਇਆ ਕਰਨ ਵਾਲੇ ਮਹਾਨਾਇਕ ਸ਼੍ਰੀਮਤੀ ਇੰਦਰਾ ਗਾਂਧੀ ਜੀ, ਪ੍ਰਧਾਨ ਮੰਤਰੀ ਜੀ, ਮੁੱਖ ਮੰਤਰੀ ਜੀ ਬੇਅੰਤ ਸਿੰਘ ਜੀ ਜੋ ਸ਼ਹੀਦ ਹੋਏ ਸਨ, ਕੇਪੀਐਸ ਗਿੱਲ ਜੀ, ਡੀਜੀਪੀ ਸਾਹਿਬ, ਪੂਰਵ ਡੀਜੀਪੀ ਸਾਹਿਬ ਔਰ ਲਾਲਾ ਜਗਤ ਨਾਰਾਇਣ ਜੀ, ਜਨਰਲ ਅਰੁਣ ਵੈਦਿਆ ਜੀ ਨੂੰ ਇੱਕ ਸ਼ਰਧਾ ਪੂਰਵਕ ਜੋ ਅੱਜ ਅਸੀਂ ਸ਼ਰਧਾਂਜਲੀ ਦੇਣੀ ਸੀ ਔਰ ਪਾਰਟੀ ਕਾਰਜਾਲੇ ਦੇ ਵਿੱਚ ਇੱਕ ਹਵਨ ਯੱਗ ਰੱਖਣਾ ਸੀ, ਲੇਕਿਨ ਪੰਜਾਬ ਸਰਕਾਰ ਜਾਂ ਪੰਜਾਬ ਪ੍ਰਸ਼ਾਸਨ ਲਾ ਲਓ, ਜੋ ਹਿੰਦੂਆਂ ਨੂੰ ਹਮੇਸ਼ਾ ਦਬਾਉਣਾ ਚਾਹੁੰਦਾ ਹੈ, ਹਿੰਦੂਆਂ ਨੂੰ ਹਮੇਸ਼ਾ ਨੀਚੇ ਲਾ ਕੇ ਰੱਖਣਾ ਚਾਹੁੰਦਾ ਵਾ। ਅੱਜ ਸਾਡਾ ਜਿਹੜਾ ਇੱਕ ਸ਼ਹੀਦੀ ਪ੍ਰੋਗਰਾਮ ਸੀ, ਸਮਾਗਮ ਸੀ, ਉਸ ਪ੍ਰੋਗਰਾਮ ਨੂੰ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜਾ ਨਹੀਂ ਕਰਨ ਦਿੱਤਾ ਗਿਆ। ਅਸੀਂ ਪ੍ਰਸ਼ਾਸਨ ਨੂੰ ਪਹਿਲੇ ਤੇ ਇਹ ਗੱਲ ਪੁੱਛਣਾ ਚਾਹੁੰਦੇ, ਜੇ ਕੋਈ ਅਸੀਂ ਸ਼ਹੀਦੀ ਦਿਹਾੜਾ ਮਨਾਉਂਦੇ ਆ ਜਾਂ ਆਤੰਕਵਾਦ ਦਾ ਜਿਹੜਾ ਪੰਜਾਬ 'ਚ ਸਫਾਇਆ ਕਰਨ ਵਾਲੇ ਮਹਾਨਾਇਕਾਂ ਨੂੰ ਸ਼ਰਧਾਂਜਲੀ ਦਿੰਦੇ ਜਾਂ ਉਹਨਾਂ ਦੀ ਹਵਨ ਯੱਗ ਕਰਦੇ ਆ, ਇਹਨਾਂ ਨੂੰ ਤੰਗੀ ਕੀ ਆ? ਅੱਜ ਬੜੀ ਸ਼ਰਮ ਦੀ ਗੱਲ ਹੈ ਪ੍ਰਸ਼ਾਸਨ ਲਈ ਭਾਵੇਂ ਸਰਕਾਰ ਲਈ। ਐਦਾਂ ਦੇ ਜਿਹੜੇ ਸ਼ਹੀਦ ਹੈ, ਜਿਨ੍ਹਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਕਾਇਮ ਰੱਖਣ ਲਈ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ, ਅੱਜ ਉਹਨਾਂ ਦੇ ਹਵਨ ਯੱਗ ਜਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਸਾਨੂੰ ਨਜ਼ਰਬੰਦ ਕੀਤਾ ਜਾਂਦਾ ਵਾ, ਸਾਨੂੰ ਦਬਾਇਆ ਜਾਂਦਾ ਵਾ, ਸਾਨੂੰ ਡਰਾਇਆ ਜਾਂਦਾ ਕਿ ਤੁਹਾਡੇ ਤੇ ਪਰਚੇ ਦਿੱਤੇ ਜਾਣਗੇ। ਅਸੀਂ ਸਾਫ਼ ਤੇ ਸਾਫ਼ ਲਫ਼ਜ਼ਾਂ ਵਿੱਚ ਪ੍ਰਸ਼ਾਸਨ, ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਹੈ ਔਰ ਕੇਂਦਰ ਸਰਕਾਰ ਨੂੰ ਮੰਗ ਕਰਦੇ ਆ ਕਿ ਜਿਹੜਾ ਪੰਜਾਬ ਵਿੱਚ ਹਿੰਦੂਆਂ ਨੂੰ ਇਸ ਤਰ੍ਹਾਂ ਨਾ ਦਬਾਇਆ ਜਾਵੇ, ਲੋਕਤੰਤਰ ਦਾ ਘਾਣ ਨਾ ਕੀਤਾ ਜਾਵੇ ਔਰ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਲਈ ਆਪਣੀ ਜਾਨਾਂ ਕੁਰਬਾਨ ਕਰ ਦਿੱਤੀਆਂ, ਉਹਨਾਂ ਨੂੰ ਸ਼ਰਧਾਂਜਲੀ ਦੇਣ ਦਿੱਤੀ ਜਾਵੇ, ਉਹਨਾਂ ਲਈ ਹਵਨ ਯੱਗ ਕੀਤੇ ਜਾਣ, ਕਿਉਂਕਿ ਪੰਜਾਬ ਦੇ ਵਿੱਚ ਅੱਗੇ ਹੀ ਕਾਲੇ ਦੌਰ ਦੇ ਵਿੱਚ 35,000 ਹਿੰਦੂ ਮਾਰੇ ਗਏ ਸੀ, ਹਜੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਉਹਨਾਂ ਲਈ ਕੋਈ ਰਾਹਤ ਫੰਡ ਨਹੀਂ ਦਿੱਤਾ ਗਿਆ। ਔਰ ਪੰਜਾਬ 'ਚ ਜਿਹੜਾ ਹਿੰਦੂਆਂ ਨੂੰ ਦਬਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਹਿੰਦੂ ਤੱਤਵ ਦੀ ਆਵਾਜ਼ ਨੂੰ ਜਿਹੜਾ ਬੁਲੰਦ ਨਹੀਂ ਕਰਨ ਦਿੱਤਾ ਜਾ ਰਿਹਾ, ਇਹ ਜਿਹੜਾ ਖਮਿਆਜਾ ਭਾਵੇਂ ਕੇਂਦਰ ਸਰਕਾਰ ਹੈ, ਭਾਵੇਂ ਪੰਜਾਬ ਸਰਕਾਰ ਹੈ, ਜਲਦੀ ਭੁਗਤਣੇ ਪੈਣਗੇ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।